ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਟਰੈਕਟਰ ਕਿਵੇਂ ਭੰਨਤਾ ਜੀ, ਕੀ ਗੱਲਬਾਤ ਹੋਈ ਸੀ?
ਇਹ ਟਰੈਕਟਰ ਜੀ ਜਿੱਦੇ ਸ਼ੁਭਕਰਨ ਦੇ ਗੋਲੀ ਮਾਰੀ ਹੈ, ਹਾਂਜੀ। ਇਹ ਉਦੇ ਫੌਜ ਨੇ ਆ ਕੇ ਸਾਰੇ ਇੱਧਰ ਦੀ, ਕੁਛ ਤਾਂ ਇਸ ਪਾਸੇ ਦੀ, ਹਾਂਜੀ। ਕੁਛ ਇਸ ਪਾਸੇ ਦੀ, ਗੁੰਡੇ ਉਹਨਾਂ ਦੇ ਨਾਲ ਸੀ। ਹਾਂਜੀ। ਇੱਧਰੋਂ ਗ੍ਰਨੇਡ ਸਿੱਟੀ ਗਏ ਉਹ।
ਅੱਛਾ ਜੀ।
ਸਾਨੂੰ ਨੇੜੇ, ਸਾਨੂੰ ਤਾਂ ਦੂਰ, ਜਦੋਂ ਸਾਡੇ ਪੈਰਾਂ 'ਚ ਗ੍ਰਨੇਡ ਡਿੱਗਦੇ ਸੀ, ਅਸੀਂ ਦੂਰ ਭੱਜ ਗਏ। ਹਾਂਜੀ। ਉਹਨਾਂ ਨੇ ਆ ਕੇ ਟਰੈਕਟਰ ਭੰਨੇ ਐ, ਗਾਲਾਂ ਵੀ ਦਿੱਤੀਆਂ, ਬਹੁਤ ਕੁਛ ਕੀਤਾ ਉਹਨਾਂ ਨੇ।
ਅੱਛਾ ਜੀ।
ਥਾਪੀਆਂ ਵੀ ਮਾਰਦੇ ਰਹੇ ਇੱਥੇ ਉਹ।
ਅੱਛਾ ਜੀ।
ਠੀਕ ਹੈ।
ਤੇ ਸੰਗਤ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣੇ?
ਸੰਗਤ ਦਾ ਜੀ ਵੇਖੋ, ਇੱਥੇ ਸਾਰਾ 300-400 ਬੰਦਾ ਮਤਲਬ ਉਧਰ ਤੇ ਇੱਧਰ 200 ਬੰਦਾ ਇੱਧਰ ਵੀ ਜ਼ਖਮੀ ਹੋਇਆ।
ਅੱਛਾ ਜੀ।
ਹਾਂ, ਇੱਕ ਮੁੰਡੇ ਨੂੰ ਤਾਂ ਇੱਥੋਂ ਚੱਕ ਕੇ ਹੀ ਲੈ ਗਏ ਸੀ, ਫਿਰ ਉਹਨੂੰ ਕਰਨਾਲ ਲੈ ਗਏ, ਫਿਰ ਉਹਨੂੰ ਮਤਲਬ ਉਹਦੀਆਂ ਲੱਤਾਂ ਬਾਹਾਂ ਇੰਨੀਆਂ ਮਤਲਬ ਸੱਟਾਂ ਉਹਦੇ ਮਾਰੀਆਂ, ਬਹੁਤ ਹੀ ਜ਼ਿਆਦਾ।
ਅੱਛਾ, ਤੇ ਟਰੈਕਟਰ ਦਾ ਕੀ ਆਪਣਾ ਨੁਕਸਾਨ ਕੀਤਾ ਜੀ ਇਹਨਾਂ ਨੇ? ਕੀ
ਆਹ ਟਰੈਕਟਰ ਦਾ ਸਾਰਾ ਜੀ ਵੇਖੋ, ਆਹ ਨੁਕਸਾਨ ਆ ਵੇ, ਆਹ ਸਾਰਾ ਭੰਨਤਾ ਇੱਥੇ, ਆਹ ਸਾਰਾ ਟੁੱਟਿਆ ਹੋਇਆ। ਆਹ ਟਾਇਰ, ਸਾਰੇ ਟਾਇਰ ਭੰਨੇ ਹੋਏ ਸਾਰੇ ਟਰਾਲੀਆਂ ਦੇ। ਤੁਸੀਂ ਉਹ ਟਰੈਕਟਰ ਉਹ ਵੇਖ ਲਓ, ਆਹ ਵੇਖ ਲਓ, ਸਾਰੇ ਟਰੈਕਟਰ ਭੰਨੇ ਹੋਏ।
ਹਾਂਜੀ, ਆਹ ਵੀ
ਇਹਦਾ ਵੀ ਨੁਕਸਾਨ ਹੈਗਾ ਜੀ। ਆਹ ਤੇਲ ਤੂਲ ਸਾਰੇ ਤੇਲ ਇਹਨਾਂ ਦੇ ਜਿੰਨੇ ਟੈਂਕੀਆਂ ਟੂਕੀਆਂ ਤੇ ਸਾਰੀਆਂ ਪਾਈਪਾਂ ਵੱਢਤੀਆਂ।
ਅੱਛਾ ਜੀ।
ਜੋ ਕੁਛ ਇੱਥੇ ਸਾਡਾ ਟਰਾਲੀਆਂ 'ਚ ਪਿਆ ਸੀ, ਹਾਂਜੀ। ਜਾਂ ਕੋਈ ਖੰਡ ਪਿਆ ਸੀ ਜਾਂ ਕੋਈ ਪਿਆ ਸੀ ਕੁਛ ਵੀ, ਹਾਂਜੀ। ਉਹ ਸਾਰਾ ਡੋਲ੍ਹਤਾ। ਇੱਕ ਇੱਥੇ ਡੀਜ਼ਲ ਦੀ can ਵੀ ਭਰੀ ਪਈ ਸੀ ਸਾਡੀ 70-75 ਲੀਟਰ ਦੀ।
ਅੱਛਾ ਜੀ।
ਉਹ ਨਾਲ ਲੈ ਗਏ ਚੱਕ ਕੇ। ਨੁਕਸਾਨ ਤਾਂ ਜੀ ਵੇਖੋ ਬਹੁਤ ਹੀ ਜ਼ਿਆਦਾ ਆ। ਪਿੱਛੇ ਟਰੈਕਟਰ ਹੈ, ਆਹ ਸਾਰੇ ਤੁਸੀਂ ਵੇਖ ਲਓ, ਆਹ ਟਰੈਕਟਰ ਭੰਨੇ ਖੜੇ ਆ। ਆਹ ਤੁਸੀਂ ਆਹ ਵੇਖ ਲਓ, ਆਹ ਵੀ ਭੰਨਿਆ, ਆਹ ਕੇ ਵੇਖ ਲਓ। ਇਹ ਢੱਕ ਕੇ ਤਾਂ ਹੁਣ ਊਂ ਰੱਖਤੇ। ਹਾਂਜੀ। ਵੀ ਢੱਕਣੇ ਤਾਂ ਪੈਣੇ ਹੀ ਸੀ।
ਹਾਂਜੀ।
ਇਹ ਸਾਰੇ ਟਰੈਕਟਰ ਭੰਨੇ ਆ। ਆਹ ਵੇਖੋ, ਆਹ ਭੰਨੀਆਂ ਪਈਆਂ। ਆਹ ਵੇਖੋ ਮੂਹਰੇ ਲਾਈਟਾਂ।
ਹਾਂਜੀ, ਲਾਈਟਾਂ ਵੀ ਤੋੜੀਆਂ ਪਈਆਂ।
ਸਾਰਾ ਕੁਛ ਭੰਨਿਆ ਪਿਆ।
ਅੱਗੋਂ ਸਾਰਾ ਭੰਨ ਕੇ ਸਾਈਡਾਂ ਵੀ ਸਾਰੀਆਂ ਭੰਨਤੀਆਂ।
ਹਾਂਜੀ, ਸਭ ਕੁਛ ਭੰਨਿਆ, ਉਧਰੋਂ ਵੀ ਭੰਨੇ ਪਏ ਆ। ਤੇ ਬਾਕੀ ਆ ਟਰਾਲੀਆਂ ਦੇ ਟਾਇਰ ਆ, ਇਹਨਾਂ ਦੇ ਵਿੱਚ ਸੂਏ ਮਾਰੇ ਆ। ਇੱਕ ਉਹ ਗੱਡੀ ਖੜੀ ਆ, ਉਹ ਖੜੀ, ਤੁਹਾਨੂੰ ਵਿਖਾਉਣੇ ਆ, ਆਜੋ।
ਹਾਂਜੀ, ਆਹ ਸਾਰੀ ਗੱਡੀ ਵੀ ਭੰਨੀ ਖੜੀ ਹੈ।
ਆਹ ਗੱਡੀ ਖੜੀ ਆ, ਆਹ ਗੱਡੀ ਸਾਰੀ ਭੰਨੀ ਪਈ ਆ।
ਆਹ ਸਾਰੀ ਗੱਡੀ ਦਾ, ਹਾਂਜੀ, ਇਹਦਾ ਨੁਕਸਾਨ ਕੀਤਾ।
ਆਹ ਗੱਡੀ ਸਾਰੀ ਭੰਨੀ ਪਈ ਆ।
ਆਹ ਤੁਸੀਂ ਦੇਖ ਹੀ ਰਹੇ ਹੋ ਸੰਗਤ ਜੀ, ਦੇਖੋ ਗੱਡੀ ਮਤਲਬ ਸਾਰੀ ਜੀਪ ਤੋੜੀ ਪਈ ਆ, ਸਾਰੇ ਸ਼ੀਸ਼ੇ ਸ਼ੂਸ਼ੇ ਭੰਨੇ ਪਏ ਆ।
ਇੱਧਰ। ਆਹ ਟਰੈਕਟਰ ਹੈ, ਚਲੋ ਇਹ ਆਹ, ਇਹਦਾ ਵੀ ਆਹ ਮੂਹਰਲੀਆਂ ਲਾਈਟਾਂ,
ਹਾਂਜੀ, ਲਾਈਟਾਂ ਲੂਟਾਂ ਤੋੜੀਆਂ ਪਈਆਂ।
ਸਟੀਅਰਿੰਗ ਤੋੜਿਆ ਪਿਆ ਹੈ। ਉਹ ਉੱਥੇ ਟਾਇਰ ਮਗਰ ਪਾੜਿਆ ਪਿਆ ਉਧਰ।
ਆਹ ਟਾਇਰ ਟੂਰ ਸਾਰੇ ਹਵਾ ਕੱਢੀ ਪਈ ਹੈ। ਬਾਕੀ ਤੁਸੀਂ ਲੈ ਲਓ ਵੀ ਕੱਢੀ ਹੈ।
ਉਹ ਵੇ ਟਾਇਰ ਪਾੜਿਆ ਖੜਾ ਟਰੈਕਟਰ।
ਉਹ ਵੇਖ ਲਓ, ਆਜੋ ਤੁਹਾਨੂੰ ਵਿਖਾਉਣੇ ਆ। ਆਹਾ, ਇਹ ਦੇਖੋ।
ਆਹ ਤਾਂ ਜੀ ਬਾਹਲਾ ਹੀ ਭੰਨਿਆ ਟਰੈਕਟਰ।
ਅੱਛਾ, ਸਾਰਾ ਤੋੜਿਆ ਪਿਆ ਜੀ, ਇਹ ਬੰਨ੍ਹਿਆ ਹੋਇਆ।
ਸਾਰਾ ਬੰਨ੍ਹਿਆ ਪਿਆ, ਇਹ ਤਾਂ ਰੇਤੇ ਤੋਂ ਬੰਨ੍ਹਿਆ।
ਹਾਂਜੀ।
ਇਹ ਵੀ ਤੋੜਿਆ ਪਿਆ, ਆਹ ਵੀ ਤੋੜਿਆ ਪਿਆ। ਠੀਕ ਹੈ।
ਸਾਰਾ ਦੇਖ ਸਕਦੇ ਆ ਜੀ ਤੁਸੀਂ।
ਬੈਂਟਰਾ ਲੈ ਗਏ ਲਾਹ ਕੇ ਇਹਦਾ, ਬੈਂਟਰਾ। ਬੈਂਟਰਾ ਹੈ ਨਹੀਂ ਉਹਦੇ।
ਇਹਦਾ ਬੈਂਟਰਾ ਵੀ ਲਾਹ ਕੇ ਲੈ ਗਏ ਜੀ ਕਹਿੰਦੇ। ਬੈਂਟਰਾ ਲੈ ਗਏ ਜੀ?
ਹਾਂ, ਉਹ ਟਰੈਕਟਰ ਦਾ।
ਆਹ ਵੀ ਇਹਦਾ ਵੀ ਤੇਲ ਤੂਲ ਡੋਲ੍ਹਿਆ ਪਿਆ ਹੈ ਸਾਰਾ। ਭੰਨੇ ਇਹ ਟਾਕੇ ਤਾਂ ਹੁਣ ਉਹ ਪਏ ਆ ਜੀ, ਉਹ ਵੇਖੋ ਮਗਰ।
ਉਹ ਟਾਇਰ ਟੂਰ ਵੀ ਵਿੰਗਾ ਹੋਇਆ ਪਿਆ, ਉਹ ਸਾਰਾ ਪਾੜਿਆ ਪਿਆ।
ਪਾੜਿਆ ਪਿਆ।
ਵੱਡਾ ਟਾਇਰ।
ਆਹ ਤੁਸੀਂ ਵੇਖ ਲਓ ਇਹਦਾ ਮੀਟਰ ਮੂਟਰ। ਆਹ ਨਵਾਂ ਟਰੈਕਟਰ ਸੀ, ਇਹਦਾ ਵੇਖੋ ਕੀ ਹਾਲ ਕੀਤਾ ਪਿਆ। ਆਹ ਨਵਾਂ ਟਰੈਕਟਰ, ਮੀਟਰ ਮੂਟਰ ਭੰਨਿਆ ਪਿਆ, ਜਮਾਂ ਨਵਾਂ ਟਰੈਕਟਰ ਸੀ ਇਹ।
ਹਾਂਜੀ।
ਵੇਖੋ ਕੀ ਹਾਲ ਕੀਤਾ ਪਿਆ, ਉਹ ਸਾਰਾ ਤੋੜ ਭੰਨ ਕੀਤੀ ਇਹਦਾ ਮੀਟਰ, ਜਿਹੜਾ ਕਿ ਮੀਟਰ ਹੁਣ ਇਹਦਾ ਏਜੰਸੀ ਉੱਥੋਂ ਇੱਥੋਂ ਮਿਲ ਨਹੀਂ ਰਿਹਾ।
ਅੱਛਾ ਜੀ, ਇਹ ਕਿੰਨੇ ਦਾ ਜੀ ਮੀਟਰ?
ਇਹ ਪਤਾ ਹੀ ਨਹੀਂ ਜੀ, ਉਹ ਤਾਂ ਏਜੰਸੀ ਦੱਸੂਗੀ ਵੀ ਕਿੰਨੇ ਦਾ।
ਅੱਛਾ ਜੀ।
ਹੁਣ ਆਪਾਂ ਤਾਂ ਇਹਨੂੰ
ਟਾਇਰ ਲਾਹ ਕੇ ਲੈ ਗਏ ਨਾਲ ਪਰਲਾ।
ਟਾਇਰ ਵੀ ਲਾਹ ਕੇ ਲੈ ਗਏ ਜੀ ਤੇ ਮੀਟਰ ਵੀ ਭੰਨਤਾ, ਉਧਰੋਂ ਗੱਡੀਆਂ ਵੀ ਤੋੜੀਆਂ ਪਈਆਂ, ਮਤਲਬ ਕੁੱਲ ਮਿਲਾ ਕੇ ਦੇਖ ਲਓ।
ਮੰਨ ਕੇ ਚਲੋ ਸਵਾਏ ਮਾਨ ਡਾਕਟਰ ਦੀ ਗੱਡੀ ਉੱਥੇ ਸੀ, ਉਹ ਉੱਥੇ ਪਿੱਛੇ।
ਹਾਂਜੀ।
ਉਹ ਹੁਣ ਤਾਂ ਮੈਨੂੰ ਲੱਗਦੀ ਸ਼ਾਇਦ ਲੈ ਗਏ ਚੱਕ ਕੇ ਇੱਥੋਂ।
ਹਾਂਜੀ।
ਉਹਨਾਂ ਤੇ ਇੱਕ ਭਲਾਈ ਦਾ ਕੰਮ ਕਰਦੇ ਸੀ ਵੀ ਦਵਾਈ ਦਿੰਦੇ ਸੀ ਜਾਂ ਇੱਥੋਂ ਹੁਣ ਜਿਹੜੇ ਬੰਦਿਆਂ ਨੂੰ ਗ੍ਰਨੇਡ ਜਦੋਂ ਵੱਜਦਾ ਸੀ, ਉਹ ਚੜ੍ਹਦੀ ਸੀ।
ਹਾਂਜੀ।
ਤੇ ਉਹ ਦਵਾਈ ਦਿੰਦੇ ਸੀ ਅੱਖਾਂ ਉੱਖਾਂ ਦੀ।
ਹਾਂਜੀ।
ਉਹਨਾਂ ਦੀ ਵੀ ਉਹ ਮੁੰਡੇ ਦੀ ਬਾਂਹ ਤੋੜਤੀ।
ਅੱਛਾ ਜੀ।
ਉਹਨਾਂ ਦੀ ਗੱਡੀ ਸਾਰੀ ਚੂਰ ਕਰਤੀ।
ਅੱਛਾ ਜੀ।
ਮਾਰ ਮਾਰ ਕੇ ਰਾਡਾਂ। ਐਡੇ ਮਤਲਬ ਉਹਨਾਂ ਨੇ ਗੁੰਡਾਗਰਦੀ ਇੱਥੇ ਕੀਤੀ ਹੈ।
ਤੇ ਆਪਣਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ, ਜਾਂ ਇਹਨਾਂ ਤੇ ਕੋਈ ਪਰਚਾ ਵਗੈਰਾ ਹੋਇਆ ਜਾਂ ਕਿਸੇ ਨੇ ਕੋਈ?
ਪ੍ਰਸ਼ਾਸਨ ਦੀ ਤਾਂ ਵੇਖੋ ਜੀ, ਜਿਹੜੀ ਪ੍ਰਸ਼ਾਸਨ ਦੀ ਗੱਲ ਹੈ, ਇਹ ਪੰਜਾਬ ਸਰਕਾਰ ਤਾਂ ਇਹਨਾਂ ਨਾਲ ਮਿਲੀ ਵੀ ਆ।
ਹਾਂਜੀ। ਹਾਂਜੀ, ਹਾਂਜੀ।
ਤੁਸੀਂ ਐਂ ਹਿਸਾਬ ਲਾ ਲਓ ਵੀ ਇੱਕ ਬੰਦਾ ਪੰਜਾਬ ਦੀ ਧਰਤੀ ਤੇ ਆ ਕੇ, ਸ਼ੁੱਭਕਰਨ ਦੇ ਗੋਲੀ ਮਾਰੀ ਉਹਨਾਂ ਨੇ।
ਹਾਂਜੀ। ਹਾਂਜੀ।
ਪੰਜਾਬ ਦੀ ਧਰਤੀ ਤੇ ਆ ਕੇ ਤੇ ਇਹਨਾਂ ਨੇ ਜ਼ੀਰੋ FIR ਕੱਟੀ ਹੈ, ਜਿਹੜੀ ਕਿ ਉਹ ਵੀ 9 ਦਿਨਾਂ ਬਾਅਦ।
ਹਾਂਜੀ।
ਪਟਿਆਲੇ ਹਸਪਤਾਲ ਚੋਂ ਮੁੰਡਾ ਪਿਆ ਰਿਹਾ।
ਹਾਂਜੀ।
9 ਦਿਨਾਂ ਬਾਅਦ ਉਹਦੇ ਤੇ ਜ਼ੀਰੋ FIR ਇਹਨਾਂ ਨੇ ਕੱਟੀ ਆ।
ਹਾਂਜੀ।
ਤੁਸੀਂ ਵੇਖ ਲਓ ਹੁਣ, ਉਹ ਦੂਜੇ ਮੁੰਡੇ ਦੀ ਹਜੇ ਕੱਟੀ ਨਹੀਂ, ਉਹ ਵੀ ਕੋਰਟ ਨੇ ਸਟੈਂਡ ਲਿਆ ਮਾੜਾ ਮੋਟਾ, ਫੇਰ ਕਿਤੇ ਜਾ ਕੇ ਇਹਨਾਂ ਨੇ ਰਪਟ ਕੱਟੀ ਆ ਉਹਦੇ ਤੇ।
ਹਾਂਜੀ।
ਜਿਹੜਾ ਕਿ ਇਹਨਾਂ ਨੇ ਮਤਲਬ ਇਹਨਾਂ ਦਾ ਬਣਦਾ ਇਹ ਸੀ ਪੰਜਾਬ ਸਰਕਾਰ ਦਾ ਵੀ ਅਸੀਂ ਉਹਨਾਂ ਤੇ ਰਪਟ ਕੱਟੀਏ ਵੀ ਸਾਡੀ ਜਗ੍ਹਾ ਦੇ ਵਿੱਚ ਆ ਕੇ।
ਹਾਂਜੀ।
ਹੁਣ ਇਹ ਟਰੈਕਟਰ ਖੜ੍ਹੇ ਹੈ ਪੰਜਾਬ ਦੀ ਜਗ੍ਹਾ 'ਚ।
ਹਾਂਜੀ।
ਤੇ ਇੱਥੇ ਆ ਕੇ ਉਹਨਾਂ ਨੇ ਟਰੈਕਟਰ ਫੜਿਆ ਤੇ ਪੰਜਾਬ ਗੌਰਮੈਂਟ ਨੇ ਤਾਂ ਕੋਈ ਇਹਦੇ ਤੇ ਟੀਕਾ ਟਿੱਪਣੀ ਨਹੀਂ ਕੀਤੀ, ਕੋਈ ਗੱਲ ਹੀ ਨਹੀਂ ਕੀਤੀ।
ਹਾਂਜੀ। ਤੇ ਤੁਸੀਂ ਆਪਣੇ ਕਿੱਥੋਂ ਆ ਜੀ, ਆਪਣਾ ਦੱਸਿਓ ਮਾੜਾ ਜਿਹਾ ਵੇਰਵਾ ਤੇ।
ਅਸੀਂ ਮਹਿਮਾ ਸਰਜਾ ਤੋਂ।
ਅੱਛਾ ਜੀ।
ਸਿੱਧੂਪੁਰ ਦੇ ਪ੍ਰਧਾਨ, ਹਾਂਜੀ। ਪਿੰਡ ਪ੍ਰਧਾਨ ਮਹਿਮਾ ਸਰਜਾ।
ਠੀਕ ਹੈ ਜੀ।
ਹਾਂਜੀ।
ਇਹ ਤੁਹਾਡੀ ਅੱਖਾਂ ਦੇ ਸਾਹਮਣੇ ਹੀ ਹੋਇਆ ਸਾਰਾ ਕੁਝ, ਹਾਂਜੀ?
ਹਾਂਜੀ, ਜਮਾਂ ਅੱਖਾਂ ਦੇ ਸਾਹਮਣੇ।
ਹਾਂਜੀ। ਇਹ ਹੁਣ ਸਾਡੇ ਹੀ ਦੇਖ ਲਓ ਜੀ, ਆਪਣੇ ਕਿਸਾਨਾਂ ਭਰਾਵਾਂ ਦਾ ਵੀ ਜਦੋਂ ਆਪਦੀ ਧਰਤੀ ਤੇ ਹੁੰਦਾ ਹੀ ਇਹ ਹਾਲਾਤ ਆ ਵੀ ਸਾਡੀ ਕੋਈ ਸੁਣਵਾਈ ਨਹੀਂ, ਤੇ ਆਮ ਬੰਦੇ ਦੇ ਹਾਲਾਤ ਵੇਖ ਲਓ ਜੀ ਕੀ ਹੋਣਗੇ।
ਉਹ ਮੁੰਡਾ ਜਿਹੜਾ ਹੁਣ, ਜਿਹੜਾ ਸ਼ੁੱਭਕਰਨ ਮੁੰਡਾ ਮਰਿਆ, ਸਾਰੀ ਉਹਦੇ ਕੋਲੇ 3 ਕਿੱਲੇ ਜ਼ਮੀਨ ਸੀ, ਕੁਛ ਉਹਨੇ ਜ਼ਮੀਨ ਗਹਿਣੇ ਗੁਣੇ ਪਾਤੀ ਆਪਦੀ ਭੈਣ ਵਿਆਹੁਣ ਚ, ਮਤਲਬ ਉਹਦੇ ਕੋਲੇ ਸਾਰੀ 2 ਕਿੱਲੇ ਜ਼ਮੀਨ ਹੈ।
ਹਾਂਜੀ।
ਉਹ ਮੁੰਡੇ ਦਾ ਟਰੈਕਟਰ ਵੀ ਇੱਥੇ ਸੀ, ਉਹਦੀ ਜਾਨ ਚਲੀ ਗਈ।
ਹਾਂਜੀ।
ਇੱਕ ਭੈਣ ਉਹਦੀ ਕੁਆਰੀ ਹੈ।
ਹਾਂਜੀ।
ਤੇ ਘਰ ਦੀ ਹਾਲਤ ਉਹਦੀ ਦੱਸੋ ਤੁਸੀਂ, 1.5-2 ਕਿੱਲੇ ਵਾਲੇ ਦੀ ਘਰ ਦੀ ਹਾਲਤ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕੀ ਹਾਲਤ ਕਿੱਡੀ ਕੁ ਚੰਗੀ।
ਤੇ ਉਹ ਭੈਣ ਦਾ ਵਿਆਹ ਕਰਨ ਵਾਸਤੇ ਤਾਂ ਨਹੀਂ ਜੀ ਕੋਈ ਜੇ ਜ਼ਰੂਰਤ ਹੈਗੀ?
ਉਹ ਭੈਣ ਦਾ ਵਿਆਹ ਕਰਨ ਵਾਸਤੇ ਜੀ ਇਹ ਗੌਰਮੈਂਟ ਨੇ ਉਹਨੂੰ ਨੌਕਰੀ ਸ਼ਾਇਦ ਦੇਤੀ।
ਹਾਂਜੀ।
ਅਜੇ ਮੈਨੂੰ ਪੱਕਾ ਪਤਾ ਨਹੀਂ। 1 ਕਰੋੜ ਰੁਪਈਆ ਇਹ ਪੰਜਾਬ ਗੌਰਮੈਂਟ ਨੇ ਕਿਹਾ ਸੀ।
ਠੀਕ ਹੈ ਜੀ।
ਸ਼ਾਇਦ ਦੇਤਾ, ਪਤਾ ਨਹੀਂ, ਨਹੀਂ ਦਿੱਤਾ, ਇਸ ਗੱਲ ਦਾ ਮੈਨੂੰ ਪਤਾ ਨਹੀਂ।
ਜੇ ਸਾਡੇ ਵੱਲੋਂ ਕੋਈ ਹੈਲਪ ਦੀ ਲੋੜ ਹੋਵੇ, ਅਸੀਂ ਤੁਹਾਨੂੰ ਨੰਬਰ ਲਿਖਾ ਕੇ ਜਾਂਦੇ ਹਾਂ ਜੀ ਆਪਦਾ।
ਠੀਕ ਹੈ ਜੀ।
ਤੇ ਕਿਤੇ ਵੀ ਕੋਈ ਜ਼ਰੂਰਤ ਆ ਤੇ ਸਾਨੂੰ ਜਦੋਂ ਮਰਜ਼ੀ
ਵੇਖੋ ਜੀ, ਅਸੀਂ ਤਾਂ ਵੇਖੋ ਤੁਹਾਨੂੰ ਇਹ ਨਹੀਂ ਅਸੀਂ ਕਹਿੰਦੇ, ਅਸੀਂ ਨਾ ਤਾਂ ਕੋਈ ਤੁਹਾਥੋਂ ਪੈਸਾ ਮੰਗਦੇ ਹਾਂ।
ਹਾਂਜੀ। ਹਾਂਜੀ।
ਅਸੀਂ ਤੁਹਾਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਨੰਬਰ ਦੇ ਜਾਓ ਤਾਂ ਅਸੀਂ ਤੁਹਾਨੂੰ ਫੋਨ ਕਰ ਦਿਆਂਗੇ।
ਹਾਂਜੀ।
ਜਿਹੜਾ ਟਰੈਕਟਰਾਂ ਦਾ ਨੁਕਸਾਨ ਹੈ ਜਿੰਨਾ ਤੁਸੀਂ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਲੱਖ ਦੇ ਦਿਓ ਜਾਂ ਤੁਸੀਂ 2 ਲੱਖ ਦੇ ਦਿਓ।
ਹਾਂਜੀ।
ਅਸੀਂ ਕਹਿੰਦੇ ਵੀ ਜੋ ਕੋਈ ਯੋਗਦਾਨ ਪਾ ਸਕਦਾ, ਕੋਈ 10 ਪਾ ਸਕਦਾ, ਕੋਈ 20 ਪਾ ਸਕਦਾ, ਜਿੰਨਾ ਕਿਸੇ ਦਾ ਹੋਏਗਾ।
ਹਾਂਜੀ।
ਵੀ ਉਸ ਹਿਸਾਬ ਨਾਲ ਤੁਸੀਂ ਆ ਕੇ, ਅਸੀਂ ਤੁਹਾਥੋਂ ਪੈਸੇ ਨਹੀਂ ਅਸੀਂ ਮੰਗਦੇ।
ਹਾਂਜੀ।
ਅਸੀਂ ਕਹਿੰਦੇ ਵੀ ਮਿਸਤਰੀ ਬੁਲਾ ਲਾਂਗੇ ਜਿੱਥੇ, ਉੱਥੇ ਤੁਹਾਨੂੰ ਸੱਦ ਲਾਂਗੇ।
ਹਾਂਜੀ।
ਜੋ ਤੁਸੀਂ ਯੋਗਦਾਨ ਪਾਉਣਾ ਤੁਸੀਂ।
ਕੋਈ ਨਹੀਂ ਜੀ, ਆਪਾਂ ਸੰਗਤ ਤੱਕ ਇਹ ਵੀਡੀਓ ਪਹੁੰਚ ਜਾਣੀ ਹੈ।
ਹਾਂਜੀ, ਹਾਂਜੀ।
ਜਿਵੇਂ ਵੀ ਵਿਚਾਰ ਹੋਊਗੀ, ਅਸੀਂ ਨੰਬਰ ਤੁਹਾਨੂੰ ਆਪਦਾ ਦੇ ਕੇ ਜਾਂਦੇ ਹਾਂ।
ਹਾਂਜੀ। ਠੀਕ ਹੈ ਜੀ।
ਤੇ ਉਹ ਤੁਹਾਨੂੰ ਦੱਸਾਂਗੇ। ਚਲੋ, ਅਸੀਂ ਇਸੇ ਕਰਕੇ ਆਏ ਸੀਗੇ ਵੀ ਅਸੀਂ ਪਤਾ ਕਰੀਏ ਹਾਲਾਤ ਕੀ ਹੈ।
ਹਾਂ।
ਦੂਰ ਬੈਠਿਆਂ ਦਾ ਪਤਾ ਨਹੀਂ ਲੱਗਦਾ।
ਨਹੀਂ ਲੱਗਦਾ ਜੀ, ਨਹੀਂ ਲੱਗਦਾ।
ਫੇਰ ਹੀ ਪਤਾ ਲੱਗਦਾ।
ਐਂ ਤਾਂ ਹੁਣ ਇੱਥੇ ਪਤਾ ਕੀ ਹੈ ਜੀ, ਇੱਥੇ ਆ ਕੇ ਕਈ ਬੰਦੇ ਵੀਡੀਓ ਬਣਾ ਲੈਂਦੇ ਆ, ਉਹ ਬਾਹਰ ਜੀ ਆਹ ਮੇਰਾ ਟਰੈਕਟਰ ਹੈ।
ਹਾਂਜੀ।
ਪਰ ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਵੇਖੋ, ਅਸੀਂ ਤੁਹਾਨੂੰ ਕਹਿ ਦਈਏ ਜੀ ਸਾਡੇ ਟਰੈਕਟਰ ਠੀਕ, ਅਸੀਂ ਤਾਂ ਤੁਹਾਨੂੰ ਕਹਿੰਦੇ ਆ ਵੀ ਨਾ ਤਾਂ ਸਾਨੂੰ ਪੈਸਿਆਂ ਦੀ ਜ਼ਰੂਰਤ ਹੈ।
ਹਾਂਜੀ।
ਅਸੀਂ ਕਹਿੰਦੇ ਆ ਵੀ ਆਹ ਚੀਜ਼ ਤੁਹਾਡੇ ਸਾਹਮਣੇ ਹੈ।
ਹਾਂਜੀ।
ਸਾਰਾ ਕੁਝ। ਪਰ ਅਸੀਂ ਤਾਂ ਤੁਹਾਨੂੰ ਇਹ ਕਹਿੰਦੇ ਆ ਵੀ ਯੋਗਦਾਨ ਜਿੰਨਾ ਕਿਸੇ ਤੋਂ ਪੈਂਦਾ, ਕੋਈ 5 ਵਾਲਾ, ਕੋਈ 7 ਵਾਲਾ। ਵੇਖੋ, ਇੱਕ ਬੰਦੇ ਨੂੰ ਨੁਕਸਾਨ ਝੱਲਣਾ ਬਹੁਤ ਔਖਾ।
ਹਾਂਜੀ, ਹਾਂਜੀ।
ਜੇ ਇੱਕ ਬੰਦੇ ਦਾ ਲੱਖ ਦਾ ਨੁਕਸਾਨ ਹੈ, ਜੇ ਉਹਨੂੰ 5-5, 7-7 ਹਜ਼ਾਰ ਨਾਲ ਕੋਈ ਸਹਾਰਾ ਲੱਗਦਾ ਤਾਂ ਉਹ ਚੰਗੀ ਗੱਲ ਹੈ।
ਦੇਣ ਵਾਲੇ ਨੂੰ ਫਰਕ ਕੋਈ ਨਹੀਂ, 5-5, ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਨਹੀਂ ਪੈਂਦਾ ਜੀ, ਨਹੀਂ ਪੈਂਦਾ। ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ।
ਠੀਕ ਆ ਜੀ, ਅਸੀਂ ਜ਼ਰੂਰ ਸੰਗਤਾਂ ਤੱਕ ਤੁਹਾਡੀ ਵੀਡੀਓ ਪਹੁੰਚਾਉਣੇ ਆ।
ਠੀਕ ਹੈ ਜੀ।
ਜਿਵੇਂ ਵੀ ਕੋਈ ਹੋਊਗਾ ਤੇ ਫਿਰ ਅਸੀਂ ਵਿਚਾਰ ਦੱਸਾਂਗੇ, ਤੁਹਾਨੂੰ ਨੰਬਰ ਵੀ ਦੇ ਕੇ ਜੇ ਹੁਣ ਉਹ ਭਰਾ ਸਾਡੇ ਦੇ ਜਿਹੜਾ ਸ਼ਹੀਦ ਹੋਏ ਆ, ਜੇ ਉਹਨਾਂ ਦੇ ਭੈਣ ਵਾਸਤੇ ਜੇ ਕੋਈ ਜ਼ਰੂਰਤ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ, ਅਸੀਂ ਹਾਜ਼ਰ ਹਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਠੀਕ ਹੈ ਜੀ, ਉਹ ਤੁਹਾਨੂੰ ਮਤਲਬ ਹੋ ਸਕਦਾ ਤੁਸੀਂ ਬੱਲੋ ਪਿੰਡ ਆ ਉਹਨਾਂ ਦਾ।
ਅੱਛਾ ਜੀ।
ਉਹਨਾਂ ਦੇ ਘਰੇ ਵੀ ਜਾ ਸਕਦੇ ਹੋ।
ਠੀਕ ਹੈ ਜੀ।
ਉਹ ਬੱਲੋ ਪਿੰਡ ਦਾ ਮੁੰਡਾ ਹੈ।
ਠੀਕ ਹੈ ਜੀ।
ਬੱਲੋ ਪਿੰਡ ਤਾਂ ਆਮ ਖਾਸ ਜਦੋਂ ਪਿੰਡ 'ਚ ਜਾ ਵੜੋਗੇ, ਜਿੱਥੋਂ ਮਰਜ਼ੀ ਪੁੱਛ ਲਿਓ।
ਭੈਣ ਦਾ ਵਿਆਹ ਹੋਇਆ ਜਾਂ ਕੋਈ ਵੀ ਹੋਇਆ ਤੇ ਅਸੀਂ ਤੁਹਾਨੂੰ ਨੰਬਰ ਲਿਖਾ ਕੇ ਜਾਂਦੇ ਹਾਂ, ਸਾਨੂੰ ਜ਼ਰੂਰ ਯਾਦ ਕਰਿਓ।
ਠੀਕ ਹੈ ਜੀ, ਉੱਥੇ ਤਾਂ ਉਹ ਤਾਂ ਤੁਸੀਂ ਬੇਸ਼ੱਕ ਪਿੰਡ ਜਾ ਕੇ ਹੀ ਉਹਨਾਂ ਦੇ ਗੱਲ ਕਰ ਸਕਦੇ ਹੋ।
ਠੀਕ ਹੈ।
ਬੱਲੋ ਪਿੰਡ ਬਠਿੰਡੇ ਦੇ ਨਾਲ ਆ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਉਹ ਤੁਸੀਂ ਘਰੇ ਜਾ ਕੇ ਸਗੋਂ ਵਧੀਆ ਗੱਲ ਹੈ, ਅਸੀਂ ਕਹਿੰਦੇ ਵੀ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੀ ਦੁੱਖ ਤਕਲੀਫ ਪੁੱਛੀ ਜਾਵੇ।
ਹਾਂਜੀ।
ਅਸੀਂ ਦੂਰ ਬੈਠੇ ਹਾਂ, ਸਾਨੂੰ ਵੀ ਪਤਾ ਨਹੀਂਗਾ।
ਹਾਂਜੀ।
ਜੇ ਤੁਸੀਂ ਘਰੋਂ ਜਾਓ ਤਾਂ ਬਾਹਲੀ ਵਧੀਆ ਗੱਲ ਆ।
ਠੀਕ ਹੈ ਜੀ, ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਤੇ ਬਾਕੀ ਨੰਬਰ ਦੇ ਕੇ ਚੱਲੇ ਹਾਂ ਤੁਹਾਨੂੰ।
ਠੀਕ ਹੈ ਜੀ।
ਸਾਡਾ ਨੰਬਰ ਉਹਨਾਂ ਤੱਕ ਪਹੁੰਚਾ ਦਿਓ।
ਨੰਬਰ ਪਹੁੰਚਾ ਦਿਆਂਗੇ।
ਹਾਂਜੀ, ਜਦੋਂ ਵੀ ਉਹਨਾਂ ਨੂੰ ਕੋਈ ਜ਼ਰੂਰਤ ਹੈਗੀ ਸਾਨੂੰ ਫੋਨ ਕਰ ਸਕਦੇ, ਜੋ ਅਸੀਂ ਕਰ ਸਕਦੇ ਹਾਂ ਨਾ ਜੀ।
ਹਾਂਜੀ, ਵੇਖੋ ਜੀ, ਐ ਨਹੀਂ ਗੱਲ, ਆਪਾਂ ਤਾਂ ਉਹੀ ਕਹਿੰਦੇ ਆ, ਹੁਣ ਅਸੀਂ ਤਾਂ ਇੱਥੋਂ ਬਾਰੇ ਵੀ ਤੁਹਾਨੂੰ ਇਹੀ ਗੱਲ ਕਹੀ ਹੈ ਵੀ ਅਸੀਂ ਕੋਈ ਐ ਨਹੀਂ ਤੁਹਾਨੂੰ ਕਹਿੰਦੇ ਵੀ ਅਸੀਂ ਹੁਣ ਐਵੇਂ ਇੱਥੇ ਗੱਲ ਕਹਿ ਦਈਏ ਜੀ ਸਾਨੂੰ ਤੁਸੀਂ 2 ਲੱਖ ਕਰਕੇ ਦਿਓ, ਸਾਨੂੰ ਤੁਸੀਂ 4 ਲੱਖ ਕਰਕੇ ਦਿਓ, ਅਸੀਂ ਉਹ ਗੱਲ ਨਹੀਂ ਕਰਦੇ।
ਹਾਂਜੀ।
ਅਸੀਂ ਕਹਿੰਦੇ ਵੀ ਜੋ ਕੋਈ ਯੋਗਦਾਨ ਕਿਸੇ ਦਾ ਪਾਉਣ ਦਾ ਹੱਕ ਹੈ, ਵੀ ਕੋਈ 2 ਵਾਲਾ, ਕੋਈ 4 ਵਾਲਾ, ਇਹ ਤਾਂ ਦਾਨ ਜਿਹੜਾ ਹੁੰਦਾ ਉਹ ਵਿੱਤ ਸਮਾਨ ਹੀ ਹੁੰਦਾ।
ਹਾਂਜੀ। ਹਾਂਜੀ, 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 ਹਾਂਜੀ।
ਠੀਕ ਹੈ ਜੀ, ਆਪਾਂ ਬੁਲਾਉਣੇ ਸੰਗਤ ਨੂੰ ਫਤਿਹ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।